ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਸੀਂ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸਵੇਰ ਦੀ ਲਾਲੀ ਜਦੋਂ ਆਸਮਾਨ ਤੇ ਛਾ ਰਹੀ ਸੀ, ਜੰਗਲ ਹੌਲੀ-ਹੌਲੀ ਜਾਗ ਰਿਹਾ ਸੀ। ਦਰੱਖਤਾਂ ਦੀਆਂ ਟਾਹਣੀਆਂ ਤੇ ਬੈਠੀਆਂ ਚਿੜੀਆਂ ਆਪਣਾ ਸਵੇਰ ਦਾ ਰਾਗ ਛੇੜ ਰਹੀਆਂ ਸਨ। ਪੱਤਿਆਂ ਵਿੱਚੋਂ ਟਪਕਦੇ ਹੋਏ ਸ਼ਬਨਮ ਦੇ ਬੂੰਦਾਂ ਜਿਵੇਂ ਮੋਤੀ ਬਣ ਕੇ ਚਮਕ ਰਹੀਆਂ ਸਨ। ਹਵਾ ਵਿੱਚ ਤਾਜ਼ਗੀ ਦਾ ਅਹਿਸਾਸ ਸੀ। ਇਸ ਜੰਗਲ ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਰਹਿੰਦੇ ਸਨ। ਹਰ ਇੱਕ ਦੇ ਆਪਣੇ ਸੁਭਾਅ, ਆਪਣੀ ਚਲਾਕੀ, ਆਪਣਾ ਭੋਲੇਪਣ ਦੀ ਇੱਕ ਕਹਾਣੀ। ਪਰ ਇਹਨਾਂ ਸਾਰੇ ਜਾਨਵਰਾਂ ਵਿੱਚੋਂ ਦੋ ਬਹੁਤ ਹੀ ਵੱਖਰੇ ਸੁਭਾਅ ਵਾਲੇ ਜੀਵ ਸਨ, ਇੱਕ ਕਾਂ ਤੇ ਇੱਕ ਲੂੰਬੜੀ। ਕਾਂ ਕਾਲੇ ਰੰਗ ਦਾ ਸੀ, ਪਰ ਉਸ ਦਾ ਦਿਲ ਬਹੁਤ ਸਾਫ਼ ਸੀ। ਉਹ ਹਮੇਸ਼ਾ ਮਿਹਨਤ ਕਰਕੇ ਆਪਣਾ ਪੇਟ ਭਰਦਾ, ਕਦੇ ਖੇਤਾਂ ਵਿੱਚੋਂ ਬੀਜ ਚੁਗਦਾ, ਕਦੇ ਦਰੱਖਤਾਂ ਤੇ ਚੜ੍ਹ ਕੇ ਫਲਾਂ ਦੇ ਟੁਕੜੇ ਖਾਂਦਾ। ਉਸ ਨੂੰ ਆਪਣੇ ਖੰਭਾਂ ਤੇ ਬਹੁਤ ਮਾਣ ਸੀ। ਉਹ ਕਹਿੰਦਾ, ਭਾਵੇਂ ਮੇਰਾ ਰੰਗ ਕਾਲਾ, ਪਰ ਮੇਰੇ ਪਰ ਮੈਨੂੰ ਮੇਰੇ ਖੰਭਾਂ ਤੇ ਮਾਣ ਹੈ, ਜੋ ਮੈਨੂੰ ਆਜ਼ਾਦੀ ਦਿੰਦੇ ਨੇ, ਜਿਨ੍ਹਾਂ ਨਾਲ ਮੈਂ ਆਸਮਾਨ ਨੂੰ ਛੂਹ ਸਕਦਾ, ਜਿੱਥੇ ਚਾਹਾਂ ਉੱਡ ਸਕਦਾ ਹਾਂ। ਕਾਂ ਜੰਗਲ ਦੇ ਹੋਰ ਪੰਛੀਆਂ ਨਾਲ ਵੀ ਮਿਲਾਪ ਕਰਦਾ ਸੀ। ਉਹ ਸਭ ਨੂੰ ਇਹੀ ਦੱਸਦਾ ਸੀ ਕਿ ਸੱਚਾਈ ਤੇ ਮਿਹਨਤ ਨਾਲ ਜੀਵਨ ਕਿਵੇਂ ਸੁਖਮਈ ਬਣਦਾ ਏ। ਪਰ ਕਈ ਵਾਰੀ ਉਸ ਦੀ ਸਾਦਗੀ ਉਸ ਨੂੰ ਮੁਸੀਬਤ ਵਿੱਚ ਵੀ ਪਾ ਦਿੰਦੀ ਸੀ। ਦੂਜੇ ਪਾਸੇ ਜੰਗਲ ਵਿੱਚ ਇੱਕ ਸੀ ਲੂੰਬੜੀ, ਜੋ ਬਹੁਤ ਹੀ ਚਲਾਕ, ਚਤੁਰ ਤੇ ਹਮੇਸ਼ਾ ਲਾਲਚੀ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਨਵੀਂ ਯੋਜਨਾ ਚੱਲਦੀ ਰਹਿੰਦੀ ਸੀ ਕਿ ਕਿਸੇ ਤਰ੍ਹਾਂ ਕਿਸੇ ਦਾ ਹੱਕ ਖੋਹ ਕੇ ਕਿਵੇਂ ਆਪਣਾ ਪੇਟ ਭਰਿਆ ਜਾਵੇ। ਲੂੰਬੜੀ ਨੂੰ ਸ਼ਿਕਾਰ ਕਰਨ ਦੀ ਬਜਾਏ ਚਲਾਕੀਆਂ ਕਰਨ ਵਿੱਚ ਹੀ ਮਜ਼ਾ ਆਉਂਦਾ ਸੀ। ਉਹ ਅਕਸਰ ਅਕਸਰ ਕਹਿੰਦੀ, ਅਕਲ ਨਾਲ ਜਿੱਤਿਆ ਹੋਇਆ ਟੁਕੜਾ ਮਿਹਨਤ ਨਾਲ ਜਿੱਤੇ ਹੋਏ ਤੋਂ ਬਹੁਤ ਸੋਹਣਾ ਹੁੰਦਾ ਹੈ। ਪਰ ਜੰਗਲ ਦੇ ਹੋਰ ਜਾਨਵਰ ਉਸ ਤੋਂ ਸਾਵਧਾਨ ਰਹਿੰਦੇ ਸਨ। ਹਰ ਕੋਈ ਜਾਣਦਾ ਸੀ ਕਿ ਲੂੰਬੜੀ ਦੀ ਮਿੱਠੀ ਬੋਲੀ ਦੇ ਪਿੱਛੇ ਕੋਈ ਨਾ ਕੋਈ ਚਾਲੂ ਚਾਲ ਉਸ ਦੀ ਲੁਕੀ ਹੁੰਦੀ ਹੈ। ਉਹ ਸਵੇਰ ਉਸ ਸਵੇਰ ਬਹੁਤ ਹੀ ਸੁਹਾਵਣਾ ਮੌਸਮ ਸੀ। ਦਰਿਆ ਦੇ ਕਿਨਾਰੇ ਹਿਰਨ ਪਾਣੀ ਪੀ ਰਹੇ ਸਨ।
ਬਾਂਦਰ ਟਾਹਣੀਆਂ ਤੇ ਟਾਹਣੀਆਂ ਤੋਂ ਝੂਲ ਰਹੇ ਸਨ ਤੇ ਖਰਗੋਸ਼ ਖੇਡ ਰਹੇ ਸਨ। ਜੰਗਲ ਵਿੱਚ ਇੱਕ ਅਲੱਗ ਹੀ ਰੌਣਕ ਸੀ। ਪਰ ਉਸ ਰੌਣਕ ਦੇ ਵਿਚਕਾਰ ਇੱਕ ਟਾਹਣੀ ਤੇ ਬੈਠਾ ਕਾਂ ਆਪਣੇ ਖੰਭ ਸਾਫ਼ ਕਰ ਰਿਹਾ ਸੀ। ਉਸ ਨੇ ਅਜੇ ਤੱਕ ਕੁਝ ਵੀ ਖਾਧਾ ਨਹੀਂ ਸੀ। ਉਸ ਦਾ ਪੇਟ ਖਾਲੀ ਸੀ, ਪਰ ਮਨ ਖੁਸ਼ ਸੀ ਕਿ ਉਹ ਸਵੇਰ ਦੀ ਤਾਜ਼ਗੀ ਉਸ ਨੂੰ ਨਵੀਂ ਤਾਕਤ ਦੇ ਰਹੀ ਸੀ। ਉਸੇ ਵੇਲੇ ਜੰਗਲ ਦੇ ਦੂਜੇ ਪਾਸੇ ਲੂੰਬੜੀ ਭੁੱਖੀ ਫਿਰ ਰਹੀ ਸੀ। ਪਿਛਲੇ ਦੋ ਦਿਨਾਂ ਤੋਂ ਉਸ ਨੂੰ ਢੰਗ ਨਾਲ ਕੁਝ ਵੀ ਖਾਣ ਨੂੰ ਨਹੀਂ ਸੀ ਮਿਲਿਆ। ਉਸ ਦੀਆਂ ਅੱਖਾਂ ਵਿੱਚੋਂ ਭੁੱਖ ਝਲਕ ਰਹੀ ਸੀ। ਉਹ ਸੋਚਦੀ, ਅੱਜ ਮੈਨੂੰ ਕੁਝ ਨਾ ਕੁਝ ਹਾਸਲ ਕਰਨਾ ਹੀ ਪਵੇਗਾ, ਨਹੀਂ ਤਾਂ ਮੇਰਾ ਪੇਟ ਕਿਵੇਂ ਭਰੇਗਾ? ਇਸ ਤਰ੍ਹਾਂ ਤਾਂ ਮੈਂ ਕਮਜ਼ੋਰ ਹੋ ਜਾਵਾਂਗੀ। ਭੁੱਖੇ ਮਨੁੱਖ ਜਾਂ ਜਾਨਵਰ ਦੀ ਅਕਲ ਹਮੇਸ਼ਾ ਚਲਾਕੀਆਂ ਵੱਲ ਨੂੰ ਦੌੜਦੀ ਹੈ। ਲੂੰਬੜੀ ਵੀ ਰਾਹ ਵਿੱਚ ਸੋਚ ਹੀ ਰਹੀ ਸੀ ਕਿ ਕਿਸੇ ਤਰ੍ਹਾਂ ਉਹਨਾਂ ਜਾਨਵਰਾਂ ਤੋਂ ਕੁਝ ਖੋਹ ਕੇ ਖਾ ਲਿਆ ਜਾਵੇ ਜੋ ਭੋਲੇ ਨੇ। ਜਦੋਂ ਉਹ ਚਲਾਕੀ ਚੱਲਦੀ ਜੰਗਲ ਦੇ ਮੱਧ ਵਿੱਚ ਪਹੁੰਚੀ ਤਾਂ ਉਸ ਦੀ ਨਜ਼ਰ ਉੱਪਰ ਟਾਹਣੀ ਤੇ ਬੈਠੇ ਕਾਂ ਤੇ ਪਈ। ਕਾਂ ਆਪਣੇ ਖੰਭਾਂ ਨੂੰ ਸਾਫ਼ ਕਰ ਰਿਹਾ ਸੀ ਤੇ ਕੁਝ ਸੋਚਾਂ ਵਿੱਚ ਵੀ ਡੁੱਬਿਆ ਹੋਇਆ ਸੀ। ਲੂੰਬੜੀ ਨੇ ਕਾਂ ਨੂੰ ਵੇਖ ਕੇ ਆਪਣੇ ਮਨ ਵਿੱਚ ਕਿਹਾ, ਇਹ ਕਾਂ ਤਾਂ ਮੇਰੇ ਕੰਮ ਦਾ ਹੋ ਸਕਦਾ। ਭਾਵੇਂ ਇਹ ਹੁਸ਼ਿਆਰ ਹੈ, ਪਰ ਕਦੇ-ਕਦੇ ਆਪਣੀ ਸਾਦਗੀ ਕਰਕੇ ਫਸ ਜਾਂਦੇ ਨੇ। ਵੇਖੀਏ ਅੱਜ ਇਹ ਮੈਨੂੰ ਕਿੰਨਾ ਕੁ ਖਾਣ ਨੂੰ ਦਿੰਦਾ ਏ। ਸੂਰਜ ਹੁਣ ਪੂਰੀ ਤਰ੍ਹਾਂ ਚੜ੍ਹ ਚੁੱਕਾ ਸੀ। ਜੰਗਲ ਵਿੱਚ ਚਹਿਲ-ਪਹਿਲ ਵੱਧ ਗਈ ਸੀ। ਹਰ ਜਾਨਵਰ ਆਪਣੀ ਜ਼ਿੰਦਗੀ ਵਿੱਚ ਰੁੱਝਿਆ ਹੋਇਆ ਸੀ, ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਕਾਂ ਤੇ ਲੂੰਬੜੀ ਦੇ ਵਿਚਕਾਰ ਇੱਕ ਅਜਿਹੀ ਕਹਾਣੀ ਸ਼ੁਰੂ ਹੋਣ ਵਾਲੀ ਹੈ ਜੋ ਜੰਗਲ ਦੇ ਹਰ ਜੀਵ ਲਈ ਇੱਕ ਸਬਕ ਬਣ ਕੇ ਰਹੇਗੀ। ਜੰਗਲ ਵਿੱਚ ਸੂਰਜ ਦੀਆਂ ਕਿਰਨਾਂ ਹੁਣ ਪੂਰੀ ਤਰ੍ਹਾਂ ਫੈਲ ਚੁੱਕੀਆਂ ਸੀ। ਪੱਤਿਆਂ ਤੇ ਪੈਣ ਵਾਲੀ ਰੌਸ਼ਨੀ ਉਹਨਾਂ ਨੂੰ ਸੋਨੇ ਵਾਂਗ ਚਮਕਾ ਰਹੀ ਸੀ। ਜਦੋਂ ਹਰ ਜੀਵ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ, ਲੂੰਬੜੀ ਚੁੱਪਚਾਪ ਕਾਂ ਵੱਲ ਨੂੰ ਵਧਦੀ ਜਾ ਰਹੀ ਸੀ। ਲੂੰਬੜੀ ਨੇ ਕਦੇ ਵੀ ਬਿਨਾਂ ਸੋਚੇ ਸਮਝੇ ਕੋਈ ਕਦਮ ਨਹੀਂ ਸੀ ਚੁੱਕਿਆ। ਉਹ ਪਹਿਲਾਂ ਦੂਰੋਂ ਹੀ ਕਾਂ ਨੂੰ ਵੇਖਦੀ ਰਹੀ। ਕਾਂ ਕਦੇ ਆਪਣੇ ਖੰਭਾਂ ਨੂੰ ਸਮਾਰਦਾ, ਕਦੇ ਆਸਮਾਨ ਵੱਲ ਵੇਖਦਾ, ਕਦੇ ਟਾਹਣੀ ਤੋਂ ਹੇਠਾਂ ਝਾਕਦਾ। ਲੂੰਬੜੀ ਨੇ ਸੋਚਿਆ, ਇਹ ਤਾਂ ਬਿਲਕੁਲ ਮਾਸੂਮ ਜਿਹਾ ਲੱਗਦਾ ਹੈ, ਪਰ ਮੈਨੂੰ ਜਲਦੀ ਕਰਨ ਦੀ ਲੋੜ ਨਹੀਂ, ਮੌਕਾ ਮਿਲਣ ਤੇ ਹੀ ਚਾਲ ਚੱਲਾਂਗੀ। ਉਸੇ ਵੇਲੇ ਕਾਂ ਦੀ ਨਜ਼ਰ ਨੇੜੇ ਪਿੰਡਾਂ ਦੇ ਘਰ ਵੱਲ ਪਈ। ਕੁਝ ਲੋਕ ਰੋਟੀ ਪਕਾ ਰਹੇ ਸਨ। ਕਾਂ ਦੇ ਮਨ ਵਿੱਚ ਆਇਆ ਕਿ ਕਾਸ਼ ਉਸ ਨੂੰ ਵੀ ਕੋਈ ਟੁਕੜਾ ਮਿਲ ਜਾਵੇ। ਉਹ ਅਕਸਰ ਪਿੰਡ ਦੇ ਨੇੜੇ ਜਾ ਕੇ ਆਪਣੇ ਲਈ ਕੁਝ ਚੁਗ ਕੇ ਲਿਆਉਂਦਾ ਸੀ। ਅੱਜ ਵੀ ਉਹ ਹੌਲੀ-ਹੌਲੀ ਪਿੰਡ ਵੱਲ ਨੂੰ ਨਿਕਲਿਆ। ਲੂੰਬੜੀ ਉਸ ਦੇ ਪਿੱਛੇ-ਪਿੱਛੇ ਤੁਰ ਪਈ, ਪਰ ਉਸ ਤਰ੍ਹਾਂ ਕਿ ਕਾਂ ਨੂੰ ਪਤਾ ਨਾ ਲੱਗੇ। ਕਾਂ ਇੱਕ ਘਰ ਦੇ ਵਿਹੜੇ ਵਿੱਚ ਉਤਰਿਆ। ਉੱਥੇ ਮਿੱਟੀ ਦੇ ਚੁੱਲ੍ਹੇ ਤੇ ਰੋਟੀ ਸੜੀ ਪਈ ਸੀ। ਘਰ ਦੀ ਮਾਲਕਿਨ ਸ਼ਾਇਦ ਹੋਰ ਕੰਮ ਵਿੱਚ ਰੁੱਝ ਗਈ ਸੀ, ਤਾਂ ਕਰਕੇ ਉਹ ਰੋਟੀ ਜ਼ਿਆਦਾ ਜਲ ਚੁੱਕੀ ਸੀ। ਕਾਂ ਨੇ ਫੁਰਤੀ ਨਾਲ ਇੱਕ ਰੋਟੀ ਦਾ ਟੁਕੜਾ ਆਪਣੀ ਚੁੰਝ ਵਿੱਚ ਫਸਾਇਆ ਤੇ ਤੁਰੰਤ ਦਰਖਤ ਦੀ ਟਾਹਣੀ ਤੇ ਜਾ ਬੈਠਿਆ।
ਉਹ ਖੁਸ਼ ਸੀ ਕਿ ਉਸ ਦਾ ਪੇਟ ਭਰ ਜਾਵੇਗਾ। ਉਸ ਦੇ ਮਨ ਵਿੱਚ ਆਇਆ, ਅੱਜ ਤਾਂ ਮੇਰੀ ਕਿਸਮਤ ਮੇਰੇ ਨਾਲ ਹੈ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੇ ਪਿੱਛੇ ਚਲਾਕ ਲੂੰਬੜੀ ਪਈ ਹੈ। ਲੂੰਬੜੀ ਟਾਹਣੀ ਦੇ ਹੇਠਾਂ ਬੈਠ ਪਹੁੰਚੀ ਤੇ ਉੱਪਰ ਵੱਲ ਵੇਖ ਕੇ ਮਿੱਠੇ ਸੁਰ ਵਿੱਚ ਬੋਲੀ, "ਓ ਵਾਹ ਵਾਹ ਕਾਂ ਭਰਾ ਜੀ, ਤੁਸੀਂ ਤਾਂ ਬਹੁਤ ਸੋਹਣੇ ਲੱਗ ਰਹੇ ਹੋ। ਤੁਹਾਡੇ ਕਾਲੇ ਖੰਭ ਤਾਂ ਰਾਤ ਦੀਆਂ ਬੱਦਲਾਂ ਵਾਂਗ ਚਮਕ ਰਹੇ ਨੇ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਕਾਂ ਇੰਨਾ ਵੀ ਖੂਬਸੂਰਤ ਹੁੰਦਾ।" ਕਾਂ ਕਿਸੇ ਨੂੰ ਕਾਂ ਨੇ ਕਦੇ ਵੀ ਕਿਸੇ ਨੂੰ ਪਹਿਲਾਂ ਆਪਣੀ ਇੰਨੀ ਤਾਰੀਫ ਕਰਦੇ ਨਹੀਂ ਸੀ ਦੇਖਿਆ। ਉਸ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸਨੇ ਆਪਣੇ ਖੰਭ ਫੈਲਾ ਕੇ ਹੋਰ ਵੀ ਰੋਅਬ ਨਾਲ ਬੈਠਣਾ ਸ਼ੁਰੂ ਕਰ ਦਿੱਤਾ। ਲੂੰਬੜੀ ਨੇ ਫਿਰ ਕਿਹਾ, "ਭਰਾ ਜੀ, ਤੁਸੀਂ ਤਾਂ ਬੇਮਿਸਾਲ ਹੋ, ਪਰ ਮੈਂ ਸੁਣਿਆ ਕਿ ਤੁਹਾਡੀ ਆਵਾਜ਼ ਵੀ ਬਹੁਤ ਸੁਰੀਲੀ ਹੈ। ਕਾਸ਼ ਅੱਜ ਮੈਨੂੰ ਤੁਹਾਡਾ ਗੀਤ ਸੁਣਨ ਨੂੰ ਮਿਲ ਜਾਵੇ।" ਕਾਂ ਹੁਣ ਦੋ ਵਿਚਾਰਾਂ ਵਿੱਚ ਫਸ ਗਿਆ। ਉਸ ਦੇ ਮਨ ਵਿੱਚ ਆਇਆ ਕਿ ਜੇ ਉਹ ਗੀਤ ਗਾਵੇ ਤਾਂ ਚੁੰਝ ਵਿੱਚੋਂ ਰੋਟੀ ਡਿੱਗ ਜਾਵੇਗੀ, ਪਰ ਦੂਜੇ ਪਾਸੇ ਉਸ ਨੂੰ ਆਪਣੀ ਤਾਰੀਫ ਸੁਣ ਕੇ ਬਹੁਤ ਅਹੰਕਾਰ ਵੀ ਮਹਿਸੂਸ ਹੋ ਰਿਹਾ ਸੀ। ਉਸ ਨੇ ਆਪਣੇ ਮਨ ਵਿੱਚ ਸੋਚਿਆ, ਲੂੰਬੜੀ ਮੇਰੀ ਕਿੰਨੀ ਤਾਰੀਫ ਕਰ ਰਹੀ ਹੈ, ਕਿਉਂ ਨਾ ਮੈਂ ਉਸ ਨੂੰ ਆਪਣੀ ਆਵਾਜ਼ ਸੁਣਾ ਹੀ ਦੇਵਾਂ। ਰੋਟੀ ਤਾਂ ਮੈਂ ਫੇਰ ਲੈ ਆਵਾਂਗਾ। ਲੂੰਬੜੀ ਨੇ ਵੇਖ ਲਿਆ ਕਿ ਕਾਂ ਉਸ ਦੇ ਜਾਲ ਵਿੱਚ ਫਸਣ ਵਾਲਾ ਏ। ਉਹ ਹੋਰ ਵੀ ਮਿੱਠੇ ਬੋਲ ਬੋਲਣ ਲੱਗੀ, "ਏ ਕਾਂ ਭਰਾ, ਤੁਹਾਡੀ ਆਵਾਜ਼ ਜੇ ਮੇਰੇ ਕੰਨਾਂ ਵਿੱਚ ਪਵੇਗੀ ਤਾਂ ਮੇਰਾ ਦਿਲ ਖੁਸ਼ ਹੋ ਜਾਵੇਗਾ। ਕਿਰਪਾ ਕਰਕੇ ਇੱਕ ਗੀਤ ਗਾ ਦਿਓ।" ਕਾਂ ਹੁਣ ਆਪਣੇ ਆਪ ਨੂੰ ਰੋਕ ਨਾ ਸਕਿਆ। ਉਸਨੇ ਆਪਣੀ ਚੁੰਝ ਖੋਲ੍ਹੀ ਤੇ ਉੱਚੀ ਆਵਾਜ਼ ਵਿੱਚ ਕਾਂ ਕਾਂ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਕਾਂ ਨੇ ਮੂੰਹ ਖੋਲ੍ਹਿਆ, ਉਸ ਦੀ ਚੁੰਝ ਵਿੱਚੋਂ ਫਸਿਆ ਰੋਟੀ ਦਾ ਟੁਕੜਾ ਹੇਠਾਂ ਡਿੱਗ ਪਿਆ। ਲੂੰਬੜੀ ਨੇ ਫੁਰਤੀ ਨਾਲ ਉਹ ਟੁਕੜਾ ਚੁੱਕਿਆ ਤੇ ਹੱਸ ਕੇ ਕਹਿਣ ਲੱਗੀ, "ਧੰਨਵਾਦ ਭਰਾ ਜੀ, ਤੁਹਾਡਾ ਗੀਤ ਸੁਣ ਕੇ ਮੇਰਾ ਦਿਲ ਖੁਸ਼ ਹੋ ਗਿਆ ਤੇ ਹੁਣ ਰੋਟੀ ਖਾ ਕੇ ਮੇਰਾ ਪੇਟ ਵੀ ਭਰ ਗਿਆ। ਤੁਸੀਂ ਤਾਂ ਸੱਚਮੁੱਚ ਮੇਰੇ ਲਈ ਵਰਦਾਨ ਹੋ।" ਕਾਂ ਹੈਰਾਨ ਤੇ ਦੁਖੀ ਹੋ ਗਿਆ। ਉਸ ਨੂੰ ਸਮਝ ਆਈ ਕਿ ਲੂੰਬੜੀ ਉਸ ਦੀ ਉਹ ਲੂੰਬੜੀ ਦੀ ਮਿੱਠੀ ਬੋਲੀ ਦਾ ਸ਼ਿਕਾਰ ਬਣ ਗਿਆ। ਸੂਰਜ ਹੁਣ ਸਿਰ ਉੱਤੇ ਆ ਗਿਆ। ਕਾਂ ਖਾਲੀ ਚੁੰਝ ਨਾਲ ਟਾਹਣੀ ਤੇ ਬੈਠਾ ਸੀ ਤੇ ਲੂੰਬੜੀ ਰੋਟੀ ਦਾ ਟੁਕੜਾ ਖਾਂਦੀ ਹੋਈ ਜੰਗਲ ਵਿੱਚ ਗਾਇਬ ਹੋ ਗਈ। ਕਾਂ ਦੇ ਮਨ ਕਾਂ ਨੇ ਮਨ ਹੀ ਮਨ ਵਿੱਚ ਕਿਹਾ ਕਿ ਅੱਜ ਮੈਨੂੰ ਵੱਡਾ ਸਬਕ ਮਿਲਿਆ ਕਿ ਹਰ ਮਿੱਠੀ ਗੱਲ ਸੱਚੀ ਨਹੀਂ ਹੁੰਦੀ। ਇਸ ਲਈ ਸਾਨੂੰ ਹਰ ਚੀਜ਼ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਜੇਕਰ ਅਸੀਂ ਇਸੇ ਤਰ੍ਹਾਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਜਲਦੀ ਆਪਣਾ ਆਪਣਾ ਨੁਕਸਾਨ ਕਰ ਲੈਂਦੇ ਹਾਂ। ਇਸ ਲਈ ਸਾਨੂੰ ਹਮੇਸ਼ਾ ਸੋਚ ਸਮਝ ਕੇ ਹਰ ਕੰਮ ਕਰਨਾ ਚਾਹੀਦਾ, ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਕਾਂ ਵਿਚਾਰਾ ਬਸ ਬੈਠਾ ਬੈਠਾ ਸੋਚ ਹੀ ਰਿਹਾ ਸੀ, ਪਰ ਕਾਂ ਨੂੰ ਅੱਗੇ ਤੋਂ ਸਬਕ ਵੀ ਮਿਲ ਗਿਆ ਸੀ ਕਿ ਹੁਣ ਉਸ ਤੋਂ ਬਾਅਦ ਉਹ ਕਦੇ ਵੀ ਅਜਿਹਾ ਨਹੀਂ ਕਰੇਗਾ। ਉਹ ਹਮੇਸ਼ਾ ਧਿਆਨ ਨਾਲ ਹਰ ਕੰਮ ਕਰੇਗਾ। ਇਸ ਇਸ ਸਾਰੇ ਨਜ਼ਾਰੇ ਨੂੰ ਜੰਗਲ ਦੇ ਹੋਰ ਪੰਛੀ ਵੀ ਵੇਖ ਰਹੇ ਸਨ ਤੇ ਉਹ ਮਨ ਹੀ ਮਨ ਵਿੱਚ ਸੋਚ ਰਹੇ ਸਨ ਕਿ ਅਸੀਂ ਇਸ ਲੂੰਬੜੀ ਦੀ ਚਲਾਕੀ ਨੂੰ ਸਹੀ ਸਮਝਦੇ ਹਾਂ। ਸੱਚਮੁੱਚ ਇਹ ਲੂੰਬੜੀ ਤਾਂ ਬਹੁਤ ਚਲਾਕ ਹੈ, ਜੋ ਇੰਨੀ ਚਲਾਕੀ ਨਾਲ ਕਾਂ ਤੋਂ ਆਪਣਾ ਭੋਜਨ ਲੈ ਸਕਦੀ ਹੈ, ਉਹ ਸਾਡੇ ਵਰਗੇ ਭੋਲੇ ਪੰਛੀਆਂ ਨੂੰ ਕਿਸ ਤਰ੍ਹਾਂ ਬਖਸ਼ਦੀ ਹੋਵੇਗੀ। ਇਸ ਲਈ ਸਾਰੇ ਪੰਛੀਆਂ ਨੇ ਹੋਰ ਵੀ ਇਸ ਤੋਂ ਸਬਕ ਸਿੱਖਿਆ। ਇਸ ਕਹਾਣੀ ਤੋਂ ਸਾਨੂੰ ਵੀ ਇਹੀ ਸਬਕ ਮਿਲਦਾ ਹੈ ਕਿ ਸਾਨੂੰ ਕਦੇ ਵੀ ਕਿਸੇ ਦੀਆਂ ਮਿੱਠੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਸਾਨੂੰ ਹਮੇਸ਼ਾ ਹਰ ਕੰਮ ਸੋਚ ਸਮਝ ਕੇ ਤੇ ਆਪਣੇ ਦਿਮਾਗ ਤੋਂ ਕਰਨਾ ਚਾਹੀਦਾ। ਜੇਕਰ ਅਸੀਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਵੀ ਕੰਮ ਕਰ ਲੈਂਦੇ ਹਾਂ ਜਾਂ ਕਦੇ ਵੀ ਬਿਨਾਂ ਸੋਚੇ ਕੰਮ ਕਰਦੇ ਹਾਂ, ਤਾਂ ਉਸ ਵਿੱਚ ਸਾਨੂੰ ਨੁਕਸਾਨ ਜ਼ਰੂਰ ਹੁੰਦਾ ਹੈ। ਇਸ ਲਈ ਸਾਨੂੰ ਹਮੇਸ਼ਾ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ ਤੇ ਧਿਆਨ ਨਾਲ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਾਂ ਤੇ ਲੂੰਬੜੀ ਦੀ ਕਹਾਣੀ ਵਧੀਆ ਲੱਗੀ ਹੋਵੇ, ਇਸ ਵਿੱਚੋਂ ਵੀ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।